ਅਕਾਲ ਜੀ ਭੈਣੋ, ਕਿੱਦਾਂ ਹੋ ਜੀ ਸਾਰੇ? ਅੱਜ ਦੀ ਜਿਹੜੀ ਸਵੇਰ ਦੀ ਵੀਡੀਓ ਰਹੀ ਸੀ, ਦੋ ਵੀਡੀਓ ਦੇ ਇੱਕ ਵੀ ਸੂਟ ਨਹੀਂ ਰਿਹਾ ਹੈਗਾ। ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੀ ਸਾਰਿਆਂ ਦਾ ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਕਿ ਸਾਰੇ ਕਲੀਅਰ ਹੋਏ ਨੇ। ਤੁਸੀਂ ਖੁਦ ਚੈੱਕ ਕਰ ਸਕਦੇ ਹੋਗੇ ਕਿ ਸਾਰੇ ਦੇ ਸਾਰੇ ਸੂਟ ਕਲੀਅਰ ਕੀਤੇ ਨੇਗੇ ਤੁਸੀਂ ਨੇ, ਇੱਕ ਵੀ ਸੂਟ ਉਹਨਾਂ ਦੇ ਵਿੱਚੋਂ ਨਹੀਂ ਹੈਗਾ। ਤੇ ਹੁਣ ਜਿਹੜੇ ਮੈਂ ਪਾਉਣ ਲੱਗੀ, ਇਹ ਮਿਕਸ ਬ੍ਰਾਂਡ ਰਹਿਣਗੇ ਜੀ ਸਾਰੇ। ਕੋਈ ਵੀ ਮੈਂ ਬ੍ਰਾਂਡ ਇੱਕ ਨਹੀਂ ਹੋਊਗਾ ਕਿਤੇ ਕਹਿ ਦੋ ਆਪ ਕਿਹਾ ਸੀ ਜੀ ਆਹ। ਅਲੱਗ-ਅਲੱਗ ਬ੍ਰਾਂਡ ਰਹਿਣਗੇ। ਇਹਨਾਂ ਦੇ ਵਿੱਚ ਪ੍ਰਗਤੀ ਦੇ ਸੂਟ ਵੀ ਹੋਣਗੇ ਤੇ ਇਹਨਾਂ ਦੇ ਵਿੱਚ ਉਹਦੇ ਵੀ ਰੰਗ ਰਸ਼ੀਆ ਦੇ ਵੀ ਹੋਣਗੇ ਤੇ ਇਹਨਾਂ ਦੇ ਵਿੱਚ ਦਾਸ ਬ੍ਰਾਂਡ ਦੇ ਵੀ ਹੋਣਗੇ। ਜਿਹੜੇ ਸੂਟ ਮੈਂ ਪਾਉਣ ਲੱਗੀ ਹਾਂ, ਸਾਰੇ ਬ੍ਰਾਂਡ ਮਿਕਸ ਜੇ ਰਹਿਣਗੇ ਇਹਦੇ ਵਿੱਚ, ਸਾਰੇ ਦੇ ਸਾਰੇ ਟਿਨ ਟਿਨ ਦੇ ਵੀ ਹੋਣਗੇ। ਤੇ ਮੈਂ ਲਵਲੀਨ ਦਾ ਵੀ ਇੱਕ ਦੋ ਹੈਗਾ, ਲਵਲੀਨ ਦਾ ਵੀ ਹੈਗਾ, ਜੋ ਕਿ ਸੇਮ ਪ੍ਰਾਈਸ ਦੇ ਵਿੱਚ ਹੀ ਹੋਊਗਾ। ਸਾਰਿਆਂ ਦਾ ਪ੍ਰਾਈਜ਼ ਰਹੂਗਾ ਛੇ ਸੌ ਰੁਪਇਆ। ਛੇ ਸੌ ਰੁਪਏ ਦੇ ਵਿੱਚ ਕੋਈ ਵੀ ਬ੍ਰਾਂਡ ਹੈ, ਚਾਹੇ ਇਹਦੇ ਵਿੱਚੋਂ ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਤੇ ਮਿਕਸ ਅਪ ਜੇ ਹੈਗੇ ਨੇ ਜੀ ਸਾਰੇ। ਮੈਂ ਫਟਾਫਟ ਤੁਹਾਨੂੰ ਦਿਖਾ ਦਿੰਨੀ ਹੈਗੀ। ਜਿੱਦਾਂ ਤੁਹਾਨੂੰ ਅੱਜ ਸਵੇਰ ਵਾਲੀਆਂ ਦੋਨੋਂ ਵੀਡੀਓ ਨੂੰ ਇੰਨਾ ਕੁ ਵਧੀਆ ਰਿਸਪਾਂਸ ਦਿੱਤਾ ਹੈਗਾ, I hope ਤੁਸੀਂ, ਮੈਨੂੰ ਪੂਰੀ ਦੀ ਪੂਰੀ ਉਮੀਦ ਹੈ ਤੁਸੀਂ ਇਹਨੂੰ ਵੀ ਦਿਓਗੇ, ਕਿਉਂਕਿ ਤੁਹਾਨੂੰ ਸਾਡਾ ਸਟੱਫ ਇੰਨਾ ਪਸੰਦ ਆ ਰਿਹਾ ਹੈਗਾ। ਤੇ ਇੱਕ ਵੀ ਸੂਟ ਹੈਗਾ ਜਿਹੜਾ ਖਾਦੀ ਦਾ ਨਹੀਂ ਰਿਹਾ, ਸਿਰਫ ਦੋ ਸੂਟ ਖਾਦੀ ਦੇ ਹੈਗੇ ਨੇਗੇ ਆਪਣੇ ਕੋਲੇ, ਬਾਕੀ ਸਾਰੇ ਕਲੀਅਰ ਨੇਗੇ। ਤੇ ਜਿਹੜੇ ਦੁਪੱਟਿਆਂ ਵਾਲੇ ਸੂਟ ਸੀਗੇ ਸਾਰੇ ਸਟਾਕ ਕਲੀਅਰ ਹੋ ਚੁੱਕਿਆ ਹੈਗਾ। ਖਾਦੀ ਦੇ ਸਿਰਫ ਦੋ ਸੂਟ ਅਵੇਲੇਬਲ ਹੈਗੇ ਨੇਗੇ, ਉਹ ਵੀ ਇੱਕ ਦੋ ਭੈਣਾਂ ਨੇ ਪੁੱਛੇ ਹੋਏ ਨੇਗੇ, ਵੈਸੇ ਉਹਨਾਂ ਨੇ ਵੀ ਚਲੇ ਜਾਣਾ ਹੈਗਾ। ਤੇ ਸਾਰਾ ਸਟਾਕ ਹੈ ਜਿਹੜਾ ਆਪਣਾ ਕਲੀਅਰ ਹੈਗਾ। ਬਾਕੀ ਜਿਹੜੇ ਆਪਾਂ ਇੱਕ ਨਵਾਂ ਵੈਰਾਈਟੀ ਲੈ ਕੇ ਆਏ ਸੀ, ਕੱਲ੍ਹ ਸ਼ਾਮ ਨੂੰ ਵੀਡੀਓ ਪਾਈ ਸੀ, ਉਹਦੇ ਵੀ ਸਾਰੇ ਕਲੀਅਰ ਨੇਗੇ, ਕੋਈ ਵੀ ਸੂਟ ਉਹਦੇ ਵਿੱਚੋਂ ਨਹੀਂ ਹੈਗਾ। ਸਾਰਾ ਨਵਾਂ ਹੀ ਸਟਾਕ ਚੱਲੂਗਾ ਅੱਗੇ ਅੱਗੇ ਜਿਹੜਾ ਆਊਗਾ। ਤੇ ਜਿਹੜਾ ਡਿਸਕਾਊਂਟ ਵਾਲਾ ਉਹ ਤਾਂ ਜੀ ਦੇਖੋ ਨਿਕਲ ਜੂਗਾ, ਇੱਕ ਅੱਧੇ ਦਿਨ 'ਚ ਹੀ ਸਾਰਾ ਆਪਣਾ ਕਲੀਅਰ ਹੋ ਜੂਗਾ। ਲਓ ਜੀ, ਮੈਂ ਤੁਹਾਨੂੰ ਦਿਖਾਉਣ ਲੱਗੀ ਹੈਗੀ, ਇਹ ਅਫਰੀਨ ਦਾ ਹੈਗਾ ਜੀ। ਸਾਰੇ ਛੇ ਛੇ ਸੌ ਰੁਪਏ ਦੇ ਵਿੱਚ ਸੂਟ ਰਹਿਣਗੇ ਜੀ, ਜਿਹੜਾ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋਗੇ ਆਪਣੇ ਤੋਂ। ਤੇ ਫਟਾਫਟ ਆਰਡਰ ਹੈਗਾ ਜਿਹੜਾ ਉਹ ਆਪਣਾ ਪਲੇਸ ਕਰਿਓ। ਤੇ ਬਾਕੀ ਜਿਹੜੀ ਵੀ ਕੋਈ ਕੁਐਰੀਜ਼ ਹੋਊਗੀ ਤੁਹਾਡੀ, ਦਾਸ ਬ੍ਰਾਂਡ ਦਾ ਹੈਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਇਹ ਲਵਲੀਨ ਦਾ ਆ ਗਿਆ ਜੀ, ਲਵਲੀਨ ਦਾ ਆ ਗਿਆ। ਦਾਸ ਬ੍ਰਾਂਡ ਦੀ ਸ਼ਰਟ ਆ ਗਈ ਜੀ। ਇਹ ਦਾਸ ਬ੍ਰਾਂਡ ਦੀ ਸ਼ਰਟ ਹੈਗੀ ਜੀ ਢਾਈ ਮੀਟਰ ਦੀ, ਦਾਸ ਬ੍ਰਾਂਡ ਦੀ ਸ਼ਰਟ ਹੈਗੀ ਹੈ ਜੀ ਢਾਈ ਮੀਟਰ ਦੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਜੇਪੀ ਦਾ। ਤੇ ਸਾਰਾ ਸਟੱਫ ਬਹੁਤ ਇੱਕੋ ਜਿਹਾ ਹੀ ਹੈ, ਕਿਸੇ ਵੀ ਸਟੱਫ 'ਚ ਇਹ ਨਹੀਂ ਹੈਗਾ ਜੀ ਵੀ ਆਹ ਇੰਨੇ ਦਾ, ਆਹ ਇੰਨੇ ਦਾ, ਸਾਰਾ ਸਟੱਫ ਸੇਮ ਹੀ ਹੈਗਾ, ਚਾਹੇ ਉਹ ਦਾਸ ਦਾ, ਚਾਹੇ ਰੰਗ ਰਸ਼ੀਆ ਦਾ, ਚਾਹੇ ਅਫਰੀਨ ਦਾ, ਚਾਹੇ ਜੇ ਪ੍ਰਗਤੀ ਦਾ, ਸਾਰਾ ਸੇਮ ਹੀ ਸਟੱਫ ਹੈਗਾ। ਕਿਉਂਕਿ ਅਸੀਂ ਸਾਰਾ ਦਿਨ ਦੇਖ ਰਹੇ ਹਾਂਗੇ ਇਹੀ ਸਟੱਫ, ਪੂਰੀ ਗਰਮੀ ਹੋ ਗਿਆ ਵੇਚਦਿਆਂ ਨੂੰ, ਸਾਰਾ ਸੇਮ ਹੀ ਸਟੱਫ ਹੈਗਾ, ਕਿਸੇ ਦੀ ਕੋਈ ਕੰਪਲੇਂਟ ਨਹੀਂ ਹੈਗੀ। ਤੇ ਲੋਕਲ ਕੋਈ ਆਪਣੇ ਕੋਲੇ ਹੈ ਨਹੀਂਗਾ। ਇਹ ਵੀ ਦਾਸ ਦਾ ਆ ਗਿਆ ਜੀ। ਤੇ ਇਹ ਦਾਸ ਦੀ ਸ਼ਰਟ ਆ ਗਈ, ਜਿਵੇਂ ਬਲੈਕ ਬਾਟਮ ਲਗਵਾ ਕੇ ਤੁਸੀਂ ਮੰਗਵਾ ਸਕਦੇ ਹੋ, ਵਾਈਟ ਲਗਵਾ ਕੇ ਮੰਗਵਾ ਸਕਦੇ ਹੋਗੇ ਆਪਣੇ ਕੋਲੋਂ। ਤੇ ਉਸ ਤੋਂ ਬਾਅਦ ਆ ਗਿਆ ਜੀ ਰੰਗ ਰਸ਼ੀਆ ਦਾ।
ਤੇ ਅਫਰੀਨ ਦਾ ਆ ਗਿਆ ਜੀ। ਤੇ ਇਹਦੇ ਵਿੱਚ ਹਾਂਜੀ, ਇਹ ਰੰਗ ਰਸ਼ੀਆ ਦਾ ਆ ਗਿਆ ਜੀ। ਤੇ ਸਾਰਾ ਛੇ ਸੌ ਰੁਪਇਆ, ਛੇ ਸੌ ਰੁਪਇਆ ਇਹਨਾਂ ਦਾ ਪ੍ਰਾਈਜ਼ ਰਹੂਗਾ। ਇਹ ਵੀ ਦਾਸ ਦੀ ਸ਼ਰਟ ਆ ਗਈ ਜੀ। ਤੇ ਉਸ ਤੋਂ ਬਾਅਦ ਆ ਗਿਆ, ਇਹ ਵੀ ਰੰਗ ਰਸ਼ੀਆ ਦਾ ਆ ਗਿਆ ਜੀ। ਇਹ ਵੀ ਰੰਗ ਰਸ਼ੀਆ ਦੇ, ਇਹਦੇ ਵਿੱਚ ਦੋ ਕਲਰ ਹੈਗੇ ਨੇ ਜੀ। ਤੇ ਇਹ ਵਾਲੀ ਸ਼ਰਟ ਹੈਗੀ ਆ ਰੰਗ ਰਸ਼ੀਆ ਦੀ ਜੀ। ਤੇ ਇਹ ਪ੍ਰਗਤੀ ਦਾ ਆ ਗਿਆ ਜੀ। ਜਿਹੜੇ ਅੱਠ ਅੱਠ ਸੌ ਦੇ ਸੂਟ ਸੇਲ ਕੀਤੇ ਨੇਗੇ ਆਪਾਂ ਨੇ, ਉਹ ਛੇ ਸੌ ਰੁਪਏ ਦਾ ਹੀ ਹੈ ਜੀ। ਲਓ ਜੀ, ਤੇ ਇਸ ਤੋਂ ਘਟਾ ਕੇ ਨਹੀਂ ਕੁਛ ਦੇ ਸਕਦੇ ਹੈਗੇ, ਹੈ ਨਾ, ਡਿਸਕਾਊਂਟ ਹੀ ਹੈ ਇਹ ਸਾਰਾ। ਤੇ ਲਓ ਜੀ, ਬਹੁਤ ਵਧੀਆ ਉਹ ਨੇਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਪ੍ਰਿੰਸਿਸ ਕਲੈਕਸ਼ਨ ਦਾ ਆ ਗਿਆ ਜੀ। ਪ੍ਰਿੰਸਿਸ ਕਲੈਕਸ਼ਨ ਦਾ ਤੁਹਾਨੂੰ ਘੱਟ ਮਿਲ ਜੂਗਾ, ਇਹ ਸਾਢੇ ਕੁ ਪੰਜ ਸੌ ਰੁਪਏ 'ਚ ਮਿਲ ਜੂਗਾ ਪ੍ਰਿੰਸਿਸ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ, ਇਹ ਵੀ ਦਾਸ ਦਾ ਆ ਗਿਆ ਜੀ। ਪ੍ਰਿੰਸਿਸ ਦਾ ਇੱਕੋ ਹੀ ਹੈਗਾ। ਇਹ ਸ਼ੰਕਰ ਦਾ ਜਿਹੜਾ, ਇਹ ਨੌ ਸੌ ਰੁਪਏ ਦਾ ਦਿੱਤਾ, ਇਹ ਵੀ ਸੇਮ ਹੀ ਛੇ ਸੌ ਦਾ ਹੈ ਜੀ। ਤੇ ਇਹ ਵੀ ਪ੍ਰਿੰਸਿਸ ਦਾ ਆ ਗਿਆ, ਪ੍ਰਿੰਸਿਸ ਦੇ ਦੋ ਆ ਗਏ, ਇਹ ਦੋਨੋਂ ਸਾਢੇ ਪੰਜ ਸੌ ਦੇ ਨੇ, ਬਾਕੀ ਸਾਰੇ ਛੇ ਛੇ ਸੌ ਦੇ ਰਹਿਣਗੇ ਜੀ। ਲਓ ਜੀ, ਇਹ ਵੀ ਛੇ ਸੌ ਦਾ ਹੈਗਾ। ਇਹ ਵੀ ਲਵਲੀਨ ਦਾ ਆ ਗਿਆ ਜੀ, ਇਹ ਵੀ ਛੇ ਸੌ ਦਾ ਹੈਗਾ। ਤੇ ਟਿਨ ਟਿਨ ਦਾ ਆ ਗਿਆ ਜੀ ਬਰਬਰੀ ਚੈੱਕ ਦੇ ਵਿੱਚ, ਇਹ ਵੀ ਛੇ ਸੌ ਦਾ ਜੀ। ਲਓ ਜੀ, ਤੁਹਾਡੇ ਲਈ ਖੁੱਲ੍ਹੇ ਆਫਰ ਦੇ ਤੇ ਅੱਜ ਆਪਾਂ ਨੇ Gurmehar boutique ਤੋਂ ਖੁੱਲ੍ਹੇ ਆਫਰ ਮਿਲੇ ਨੇ ਤੁਹਾਨੂੰ ਖੁੱਲ੍ਹੇ। ਉਹ ਆਪਣੀ ਬੁਟੀਕ ਦਾ ਨਾਮ ਹੀ ਉਹੀ ਗੱਲ, ਬਾਬਾ ਜੀ ਦੀ ਕਿਰਪਾ ਦੇ ਨਾਲ Gurmehar boutique ਤੇਰਾਂ ਤੇਰਾਂ ਹੈ। ਬਾਬਾ ਜੀ ਦੀ ਕਿਰਪਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਅਨੁਸਾਰ ਹੀ ਆਪਣਾ ਸਾਰਾ ਕੰਮ ਚੱਲ ਰਿਹਾ ਹੈਗਾ। ਤੁਹਾਡਾ ਸਾਰਿਆਂ ਦਾ ਇੰਨਾ ਵਧੀਆ ਪਿਆਰ ਮਿਲ ਰਿਹਾ ਹੈਗਾ। ਲਓ ਜੀ, ਬਹੁਤ ਜ਼ਿਆਦਾ ਵਧੀਆ ਜਿਹੜੇ ਸੂਟ ਨੇਗੇ, ਜਿਹੜੇ ਆਪਾਂ ਸੇ ਆਪਾਂ ਨੇ ਇਹ ਨਹੀਂ ਕਦੇ ਸੋਚਿਆ ਵੀ ਇਹ ਇੰਨੇ ਦਾ ਸੀ, ਇੰਨੇ ਦਾ ਦੇ ਰਹੇ ਹੈਗੇ। ਆਪਾਂ ਇੱਕੋ ਜਿਹਾ ਹੀ ਚੱਕ ਦਿੰਦੇ ਹੁੰਦੇ ਹੈਗੇ ਕੰਮ, ਤੇ ਕਿਰਪਾ ਵੀ ਬਾਬੇ ਦੀ ਵਧੀਆ ਹੈਗੀ। ਤੁਹਾਡਾ ਸਾਰਿਆਂ ਦਾ ਪਿਆਰ ਬਹੁਤ ਵਧੀਆ ਮਿਲ ਰਿਹਾ ਹੈਗਾ। ਲਓ ਜੀ, ਜਿਹੜਾ ਸੂਟ ਜਿਹੜੀ ਭੈਣ ਨੂੰ ਪਸੰਦ ਆਉਂਦਾ ਹੈਗਾ, ਫਟਾਫਟ ਕੋਸ਼ਿਸ਼ ਕਰਿਆ ਕਰੋ ਦੋ ਦੋ ਮੰਗਵਾ ਲਿਆ ਕਰੋ ਇਕੱਠੇ। ਇੱਕ ਇੱਕ ਔਡਰ ਕਰਨ ਨਾਲੋਂ ਨਾਲੇ ਤਾਂ ਤੁਹਾਡੀ ਸ਼ਿਪਿੰਗ ਚਾਰਜਸ ਬਚ ਜਾਂਦੇ ਨੇਗੇ, ਤੇ ਨਾਲੇ ਸਾਨੂੰ ਵੀ ਪੈਕਿੰਗ ਕਰਨੀ ਆਸਾਨ ਹੋ ਜਾਂਦੀ ਹੈਗੀ। ਇਕੱਲੇ ਇਕੱਲੇ ਦੀ ਪੈਕਿੰਗ ਔਖੀ ਹੈ, ਪਰ ਅਸੀਂ ਤਾਂ ਕਰ ਦਾਂਗੇ, ਚਲੋ ਕੋਈ ਗੱਲ ਨਹੀਂ ਹੈਗੀ। ਪਰ ਤੁਹਾਨੂੰ ਵੀ ਇਹ ਹੈ ਵੀ ਦੋ ਸੂਟ ਜ਼ਰੂਰ ਮੰਗਵਾ ਲਿਆ ਕਰੋ, ਇੱਕ ਸ਼ਿਪਿੰਗ ਦੇ ਵਿੱਚ ਆ ਜਾਂਦੇ ਨੇਗੇ ਦੋ ਸੂਟ। ਤੇ ਤੁਸੀਂ ਦੋ ਸੂਟ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਇੰਨੇ ਕੁ ਸਸਤੇ ਪ੍ਰਾਈਸ 'ਤੇ ਬ੍ਰੈਂਡ ਦੇ ਸੂਟ ਤੁਹਾਨੂੰ ਮਿਲ ਰਹੇ ਨੇਗੇ। ਤੁਸੀਂ ਕਿਸੇ ਨੂੰ ਦੇਣ ਲੈਣ 'ਚ ਦੇਣੇ ਨੇ, ਆਪਣੇ ਘਰੇ ਪਾਣੇ ਨੇ, ਚਾਹੇ ਦੋ ਤਿੰਨ ਸਾਲ ਕੁੱਟ-ਕੁੱਟ ਕੇ ਹੰਢਾ ਦਿਓ, ਸੂਟ ਪਾਟ ਜੂਗਾ, ਨਾ ਤਾਂ ਰੰਗ ਜਾਊਗਾ ਜੀ, ਨਾ ਇਹਨਾਂ 'ਤੇ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਦੇਵਾਂਗੇ ਜੀ। ਕਿਉਂਕਿ ਜਦੋਂ ਤੁਹਾਡਾ ਪਿਆਰ ਇੰਨਾ ਮਿਲ ਰਿਹਾ ਤਾਂ ਆਪਾਂ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਆਪਣਾ ਨੰਬਰ ਹੈ nine two five three one one five zero three six, ਜਿਹਦੇ 'ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਔਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋਗੇ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ 'ਤੇ ਸਕਰੀਨਸ਼ਾਟ ਲੈ ਕੇ ਆਪਣਾ ਔਡਰ ਹੈ ਜਿਹੜਾ ਉਹ ਤੁਸੀਂ ਪਲੇਸ ਕਰ ਸਕਦੇ ਹੋ। ਰੱਖੜੀ 'ਤੇ ਆਪਣੀ ਇਹੀ ਵੀਡੀਓ ਦਾ ਵੀ ਆਫਰ ਰਹੂਗਾ ਜੀ। Thank you.